ਕਿਸਾਨਾਂ ਦੇ ਦਿੱਲੀ ਕੂਚ ਤੋਂ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਦੱਸ ਦਈਏ ਮਨੋਹਰ ਲਾਲ ਖੱਟਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਖੱਟਰ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਕਿਸਾਨਾਂ ਦੇ ਵੱਲੋਂ ਪ੍ਰੋਟੈਸਟ ਕੀਤਾ ਗਿਆ ਸੀ ਪਿਛਲੇ ਕਿਸਾਨੀ ਮੋਰਚੇ ਦੌਰਾਨ, ਉਹ ਉਹ ਜਿਹੜਾ ਸੀ ਉਹ ਹਿੰਸਕ ਸੀਗਾ। ਉਹਨਾਂ ਦੇ ਵੱਲੋਂ ਜਿਹੜਾ ਜੋ ਕੁਝ ਉੱਥੇ ਇੱਕ ਦੂਜੇ ਨਾਲ ਬਹਿਸ ਹੋਈ, ਟਰੈਕਟਰ ਚੜਾਏ ਗਏ, ਉਹ ਬੜਾ ਹਿੰਸਕ ਸੀ। ਲੋਕਤੰਤਰ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਪ੍ਰੋਟੈਸਟ ਨਹੀਂ ਕੀਤਾ ਗਿਆ, ਜਿਸ ਕਰਕੇ ਅਸੀਂ ਆਪਣੀ ਸੁਰੱਖਿਆ ਨੂੰ ਲਈ ਸਾਰੇ ਤਮਾਮ ਹਰਿਆਣੇ ਦੇ ਬਾਰਡਰਾਂ ਤੇ ਜੋ ਬੈਰੀਗੇਟ ਲਗਾਏ ਨੇ, ਆਪਣੀ ਸੁਰੱਖਿਆ ਦੇ ਲਈ ਲਗਾਏ ਨੇ। ਇਹ ਕਹਿਣਾ ਹੈ ਹਰਿਆਣੇ ਦੇ ਮੁੱਖ ਮੰਤਰੀ ਦਾ। ਦੱਸ ਦਈਏ ਮਨੋਹਰ ਲਾਲ ਖੱਟਰ ਦਾ ਇਹ ਵੱਡਾ ਬਿਆਨ ਆਇਆ ਕਿ ਆਪਣੀ ਸੁਰੱਖਿਆ ਨੂੰ ਲੈ ਕੇ ਅਸੀਂ ਬੈਰੀਗੇਟ ਲਗਾਏ ਨੇ, ਲੋਕਤੰਤਰ ਅਤੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਿਸਾਨ ਅੰਦੋਲਨ ਨਹੀਂ ਕਰਦੇ, ਸ਼ਾਂਤੀਪੂਰਵਕ ਅੰਦੋਲਨ ਨਹੀਂ ਕਰਦੇ। ਇਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੋ ਆਏਗਾ ਅਸੀਂ ਉਸ ਨੂੰ ਖਦੇੜ ਦੇਵਾਂਗੇ। ਇਹ ਵੱਡੇ ਬਿਆਨ ਨੂੰ ਲੈ ਕੇ ਹੁਣ ਮਨੋਹਰ ਲਾਲ ਖੱਟਰ ਦਾ ਇਹ ਵੱਡਾ ਬਿਆਨ ਆਇਆ ਕਿ ਜਿਹੜਾ ਇਹ ਪ੍ਰੋਟੈਸਟ ਕਰ ਰਹੇ ਨੇ ਇਹ ਹਿੰਸਕ ਹੈ ਔਰ ਇਹਦੇ ਨਾਲ ਜਿਹੜਾ ਲੋਕਤੰਤਰ ਦਾ ਘਾਣ ਹੋਏਗਾ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਕਿਸਾਨ ਅੰਦੋਲਨ ਨਹੀਂ ਕਰ ਰਹੇ। ਇਹ ਕਹਿਣਾ ਹੈ ਮਨੋਹਰ ਲਾਲ ਖੱਟਰ ਦਾ।
देखिए, जाने के जाने के लिए कोई किसी को रोकता नहीं है, लेकिन जिस प्रकार के प्रदर्शन और जिस प्रकार के आह्वान वो लोग करते हैं वो कहीं भी डेमोक्रेसी में उचित नहीं है। आखिर पिछली बार हमने देखा है तो जाने के लिए बसें बहुत हैं, जाने के लिए ट्रेन बहुत हैं, जाने के लिए अपने साधन बहुत हैं, लेकिन हम ट्रैक्टर लेकर के जाएंगे और ट्रैक्टर को भी हम आगे कोई ना कोई उनके साथ हथियार बांध के लेकर के जाएंगे, हमको रोकेगा तो हम रुकेंगे नहीं। लॉ एंड ऑर्डर की स्थिति को मेंटेन करने के लिए व्यवस्थाएं करनी पड़ती हैं और इसलिए जैसा हमारा पिछला अनुभव है आपको पता ही है, इस प्रकार का काम, किसी प्रकार का प्रदर्शन डेमोक्रेसी में जो तय मानक है उसके हिसाब से करना चाहिए, जो तय मानक नहीं है उसके हिसाब से नहीं करना चाहिए।
ਔਰ ਦੱਸ ਦਈਏ ਕਿ ਆਪਣੀ ਮੰਗਾਂ ਨੂੰ ਲੈ ਕੇ ਕਿਸਾਨ ਦਿੱਲੀ ਵੱਲ ਕੂਚ ਕਰ ਰਹੇ ਨੇ। ਅੱਜ ਆਸੂ ਆਂਸੂ ਗੈਸ ਦੇ ਜਿਹੜੇ ਗੋਲੇ ਸਿੱਟੇ ਗਏ ਸੀ, ਹਰਿਆਣੇ ਦੇ ਜਿਹੜੇ ਸਿਪਾਹੀ ਨੇ, ਪੁਲਿਸ ਫੋਰਸ ਦੇ ਵੱਲੋਂ ਪੂਰੀ ਬੈਰੀਕੇਡਿੰਗ ਲਗਾਈ ਗਈ ਆ। ਔਰ ਇੱਕ ਪਾਸੇ ਜਿਹੜੇ ਕਿਤੇ ਨਾ ਕਿਤੇ ਇੱਕ ਪਾਸੇ ਜਿਹੜੇ ਕਿਸਾਨ ਨੇ ਦਿੱਲੀ ਵੱਲ ਕੂਚ ਕਰਨ ਨੂੰ ਤਿਆਰੀਆਂ 'ਚ ਨੇ, ਪਰ ਦੂਜੇ ਪਾਸੇ ਹਰਿਆਣੇ ਦੀ ਸਰਕਾਰ ਨੇ ਵੱਡੀ ਵੱਡੀ ਬੈਰੀਕੇਡ ਲਗਾ ਦਿੱਤੇ ਨੇ, ਲੋਹੇ ਦੀਆਂ ਤਾਰਾਂ ਵਸਾ ਦਿੱਤੀਆਂ ਨੇ, ਕੰਡਿਆਲੀ ਤਾਰ ਵਸਾ ਦਿੱਤੀ ਹੈ ਔਰ ਸਰੀਆ ਨੂੰ ਵੈਲਡਿੰਗ ਕਰਕੇ ਤਿੱਖੇ ਤਿੱਖੇ ਜਿਹੜੇ ਸਰੀਏ ਧਰਤੀ ਦੇ ਵਿੱਚ ਗੱਡ ਦਿੱਤੇ ਨੇ, ਨਕੀਲੇ ਸਰੀਏ ਗੱਡ ਦਿੱਤੇ ਨੇ ਕਿ ਟਰੈਕਟਰ ਇੱਧਰ ਨਾ ਆਉਣ, ਜਿਸ ਨੂੰ ਲੈ ਕੇ ਕਿਸਾਨ ਨੇ ਜਿਹੜੇ ਆਪਣੀ ਤਿਆਰੀ ਮੁਕੰਮਲ ਕਰ ਚੁੱਕੇ ਨੇ। ਇੱਧਰ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਪੱਟੀ ਦੀ, ਤਾਂ ਕਿਸਾਨ ਤੁਰ ਪਏ ਨੇ ਔਰ ਕੱਲ੍ਹ ਨੂੰ ਦਿੱਲੀ ਵੱਲ ਕੂਚ ਕਰਨਗੇ। ਪਰ ਦੂਜੇ ਪਾਸੇ ਮਨੋਹਰ ਲਾਲ ਖੱਟਰ ਦਾ ਇਹ ਬਿਆਨ ਕਿਤੇ ਨਾ ਕਿਤੇ ਜ਼ਰੂਰ ਸਵਾਲ ਖੜੇ ਕਰ ਰਿਹਾ ਹੈ।